ਮੇਰੇ ਬਹੁਤ ਹੀ ਸਤਿਕਾਰਯੋਗ ਸਿੱਖ ਕੌਮ ਦੇ ਮਹਾਨ ਆਗੂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਰੱਬ ਵਰਗੀਆਂ ਮੇਰੀਆਂ ਬੀਬੀਆਂ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਨੌਜਵਾਨ ਸਾਥੀ, ਗੁਰਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਬਰਨਾਲਾ ਦੇ ਜਿੰਨੇ ਨਿਵਾਸੀ ਹੈ, ਦੱਸਣਾ ਚਾਹੁੰਦਾ ਵੀ ਲੜਾਈ ਸ਼ੁਰੂ ਹੋ ਚੁੱਕੀ ਹੈ। ਲੜਾਈ ਪੰਜਾਬ ਦੀ ਆਨ ਦੀ, ਲੜਾਈ ਪੰਜਾਬ ਦੀ ਸ਼ਾਨ ਦੀ, ਲੜਾਈ ਪੰਜਾਬ ਦੇ ਸਤਿਕਾਰ ਦੀ। ਸੋ ਸਤਿਕਾਰਯੋਗ ਜਿੰਨੇ ਵੀ ਬੈਠੇ ਨੇ, ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਪਿੱਛੇ ਜਿਹੇ ਆਪਣੇ ਨੌਜਵਾਨਾਂ ਨੇ ਬੜੇ ਭਰਮ ਭੁਲੇਖਿਆਂ ਚ ਆ ਕੇ ਜਿਹੜਾ ਆਮ ਆਦਮੀ ਦਾ ਸਾਥ ਦਿੱਤਾ ਸੀ। ਸੋ ਸਤਿਕਾਰਯੋਗ ਵੀਰੋ, ਸਾਰੇ ਬੈਠੇ ਹੋ, ਇਹ ਖਾਲਸੇ ਦੀ ਧਰਤੀ ਹੈ। ਗੁਰੂ ਗੋਬਿੰਦ ਸਿੰਘ ਬਾਜਾ ਵਾਲੇ ਨੇ ਜਿੱਥੇ ਸਿੱਖ ਕੌਮ ਦੀ ਸਥਾਪਨਾ ਕੀਤੀ, ਉੱਥੇ ਪਿੱਛੇ ਜਿਹੇ ਇੱਕ ਨਾਅਰਾ ਬੁਲੰਦ ਕੀਤਾ ਗਿਆ ਸੀ। ਮੈਂ ਕਹਿੰਦਾ ਸ਼ਰਮ ਨਾਲ ਸਿਰ ਝੁਕ ਜਾਂਦਾ ਉਹ ਨਾਅਰਾ ਸੁਣ ਕੇ। ਕੀ ਕੀ ਕਿਹਾ ਸੀ ਆਮ ਆਦਮੀ ਪਾਰਟੀ ਨੇ? ਕੇਜਰੀਵਾਲ, ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਇਹ ਗੁਰੂਆਂ ਪੀਰਾਂ ਦੀ ਧਰਤੀ ਤੇ ਕਿਉਂ ਨਹੀਂ ਇਹ ਨਾਅਰਾ ਮਾਰਿਆ ਗਿਆ, ਜਿਹੜਾ ਸਤਿਕਾਰਯੋਗ ਸਾਡੇ ਹਰਤ ਕ੍ਰਾਂਤੀ ਕਿਸਾਨਾਂ ਨੇ ਲਿਆਂਦੀ ਵੀ ਕਿਸਾਨ ਮਜ਼ਦੂਰਾਂ ਨਾਲ ਸਾਰਾ ਪੰਜਾਬ, ਨੌਜਵਾਨਾਂ ਦੀ ਸੋਚ ਨਾਲ ਸਾਰਾ ਪੰਜਾਬ। ਸੋ ਸਤਿਕਾਰਯੋਗ ਵੀਰੋ, ਆਮ ਆਦਮੀ ਪਾਰਟੀ ਗੱਲ ਕਰਦੀ ਹੈ ਇਨਕਲਾਬ ਦੀ। ਇਨਕਲਾਬ ਕੀ ਸੀ? ਇਨਕਲਾਬ ਲੈ ਕੇ ਆਏ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ, ਇਨਕਲਾਬ ਨੇ ਕਰਤਾਰ ਸਿੰਘ ਸਰਾਭਾ, ਇਨਕਲਾਬ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ। ਸਿੱਖ ਕੌਮ ਵਾਸਤੇ ਪਤਾ ਨਹੀਂ ਕਿੰਨੇ ਤਸ਼ੱਦਦ ਸਹੇ, ਕਿੰਨੀਆਂ ਵਾਰ ਜੇਲ੍ਹਾਂ ਗਏ। ਸੋ ਉਸ ਧਰਤੀ ਤੇ ਭਾਈ ਦੀਪ ਸਿੱਧੂ ਨੇ ਆ ਕੇ ਪਿੱਛੇ ਜਿਹੇ ਪ੍ਰਚਾਰ ਕੀਤਾ, ਵੱਡੇ ਪੱਧਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਸਤੇ ਪ੍ਰਚਾਰ ਕੀਤਾ। ਕੀ ਕਿਹਾ? ਤੁਹਾਡੇ ਹੱਥ ਵਿੱਚ ਆ ਕੇ, ਤੁਹਾਡੀ ਸੱਥ ਵਿੱਚ ਆ ਕੇ, ਇੱਕ ਪਾਸੇ ਜਿਹੜੀ ਆ ਅੱਜ ਸਰਦਾਰ ਸਿਮਰਨਜੀਤ ਸਿੰਘ ਕੋਲੇ ਤਲਵਾਰ ਹੈ, ਬੜੀ ਇਤਿਹਾਸਕ ਤਲਵਾਰ।
ਬੋਲੇ ਸੋ ਨਿਹਾਲ।
ਭਾਈ ਦੀਪ ਸਿੱਧੂ ਨੇ ਇੱਕ ਹੱਥ 'ਚ ਤਲਵਾਰ ਫੜੀ, ਇੱਕ ਹੱਥ 'ਚ ਝਾੜੂ। ਦੱਸੋ, ਸਿੱਖ ਕੌਮ, ਪੰਜਾਬੀ ਕਿਸ ਚੀਜ਼ ਦੇ ਧਾਰਨੀ ਨੇ? ਸਾਨੂੰ ਗੁਰੂ ਸਾਹਿਬ ਨੇ ਕੀ ਕਿਹਾ? ਬੜੀਆਂ ਮਹਾਨ ਪਰੰਪਰਾਵਾਂ ਨੇ ਸਿੱਖ ਧਰਮ ਦੀਆਂ। ਗੁਰੂ ਸਾਹਿਬ ਨੇ ਕਿਹਾ ਵੀ ਜਿਹੜਾ ਵੀ ਤੁਸੀਂ ਸੰਘਰਸ਼, ਜੇ ਤੁਸੀਂ ਸ਼ਾਂਤਮਈ ਤਰੀਕੇ ਨਾਲ ਤੁਹਾਨੂੰ ਹੱਕ ਨਹੀਂ ਮਿਲਦੇ, ਤਾਂ ਤੁਸੀਂ ਹਥਿਆਰਾਂ ਦੀ ਗੱਲ ਕਰ ਸਕਦੇ ਹੋ। ਸੋ ਅੱਜ ਉਸ ਕੌਮ ਨੂੰ ਹੱਥਾਂ 'ਚ ਝਾੜੂ ਫੜਾ ਦਿੱਤਾ ਗਿਆ, ਬੱਚਿਆਂ ਦੇ ਸਾਡੇ ਸਿਰਾਂ ਤੇ ਟੋਪੀਆਂ ਪਾ ਦਿੱਤੀਆਂ ਗਈਆਂ ਆਮ ਆਦਮੀ ਪਾਰਟੀ ਵੱਲੋਂ। ਪਿੱਛੇ ਜਿਹੇ ਤੁਸੀਂ ਦੇਖਿਆ ਵੀ ਇਹ ਨਲਾਇਕਾਂ ਦਾ ਟੋਲਾ, ਮੈਂ ਕਹਿਣਾ ਇੱਕ ਐਮਐਲਏ ਬਣਨਾ, ਇੱਕ ਐਮਪੀ ਬਣਨਾ, ਸਰਪੰਚ ਐਮਸੀ ਬਣਨਾ, ਪਤਾ ਨਹੀਂ ਕਿਹੜੇ ਯੁੱਗਾਂ ਦੇ ਕਰਮ ਕੀਤੇ ਹੁੰਦੇ ਆ ਵੀ ਇਹ ਮਹਾਨ ਜਿਹੜੀਆਂ ਚੀਜ਼ਾਂ ਮਿਲਦੀਆਂ ਨੇ। ਪਰ ਇਸ ਲਈ ਨਹੀਂ ਪਤਾ ਅੱਜ ਆ ਰਹੇ ਲੋਕਾਂ ਦੇ ਵਿਚਾਲੇ, ਕਿਸ ਤਰ੍ਹਾਂ ਲੋਕਾਂ ਨਾਲ ਪੇਸ਼ ਆ ਰਹੇ। ਮੇਰੇ ਪਿੰਡ ਆਏ, ਮੈਂ ਬੜਾ ਸਤਿਕਾਰ ਕੀਤਾ। 1.5 ਕਰੋੜ ਰੁਪਇਆ ਸਾਡੇ ਕੋਲ ਗ੍ਰਾਂਟ ਪਈ ਹੋਵੇ, ਸਰਪੰਚ ਐਮਐਲਏ ਦੀ ਮਿੰਨਤ ਕਰਦਾ ਹੋਵੇ ਵੀ ਕੰਮ ਚਲਾ ਦਿਓ ਜੀ, ਤੁਹਾਨੂੰ ਅੱਗੇ ਰੱਖ ਕੇ ਕੰਮ ਚਲਾਵਾਂਗੇ, ਕੰਮ ਨਹੀਂ ਚਲਾ ਸਕੇ। ਉਹੀ 1.5 ਕਰੋੜ ਦੀ ਗ੍ਰਾਂਟ ਜਦ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਰ ਗਿਆ ਵੀ ਆਹ ਕੰਮ ਚਲਾਉਣੇ, ਡੀਸੀ ਸਾਹਿਬ ਨੂੰ ਕਹਿ ਕੇ 2 ਦਿਨਾਂ 'ਚ ਮੀਟਿੰਗ ਕਰਕੇ ਸਮੁੱਚੀ ਅਫਸਰਸ਼ਾਹੀ ਦੀ ਪੰਚਾਇਤ ਦੀ ਮੇਰੇ ਕੰਮ ਚਲਾਤੇ ਤੇ ਤੀਸਰੇ ਦਿਨ ਮੇਰਾ ਸੈਕਟਰੀ ਬਦਲ ਦਿੱਤਾ ਜਾਂਦਾ। ਗੁਰੂ ਗੋਬਿੰਦ ਸਿੰਘ ਨੇ ਇੱਥੇ ਰਾਜ ਭਾਗ ਸੰਭਾਲਿਆ, ਉੱਥੇ ਆਪਾਂ ਇੱਕ ਸ਼ਰਾਬੀ ਕਬਾਬੀ ਨੂੰ ਆਪਣਾ ਰਾਜਾ ਬਣਾਤਾ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਪੰਜਾਬ ਵਿੱਚ। ਨੌਜਵਾਨੀ ਅੱਜ ਦੱਸੋ ਨਸ਼ਿਆਂ ਨਾਲ ਮਰ ਰਹੀ ਹੈ ਵੱਖ-ਵੱਖ ਤਰੀਕਿਆਂ ਨਾਲ। ਨਸ਼ਿਆਂ ਦੀ ਜੇ ਗੱਲ ਕਰਾਂ, ਮਾਨ ਸਾਹਿਬ, ਐਡੀ ਵੱਡੀ ਪਵਿੱਤਰ ਧਰਤੀ, ਕਿਤੇ ਸਾਖੀ 'ਚ ਸੁਣਿਆ ਗੁਰੂ ਸਾਹਿਬ ਦਾ ਘੋੜਾ ਵੀ ਤੰਬਾਕੂ ਨੇੜ ਦੀ ਨਹੀਂ ਲੱਗਿਆ ਸੀ। ਅੱਜ ਉਸ ਕਰਮਾਂ ਵਾਲੀ ਧਰਤੀ ਤੇ ਜੇ ਕੋਈ ਬੱਚਾ ਸ਼ਰਾਬ ਪੀਂਦਾ ਤਾਂ ਸ਼ੁਕਰ ਮਨਾਉਂਦੇ ਆ ਵੀ ਇਕੱਲਾ ਸ਼ਰਾਬ ਹੀ ਪੀਂਦਾ। ਸਿਗਰਟ ਬੀੜੀ ਦੀ ਤਾਂ ਨਾਂ ਹੀ ਛੱਡ ਦੋ, ਚਿੱਟੇ ਨੂੰ ਇਕੱਲਾ ਨਸ਼ਾ ਮੰਨਣ ਲੱਗ ਗਏ। ਕੱਲ੍ਹ ਤੋਂ ਚਿੱਟੇ ਤੋਂ ਵੱਡਾ ਨਸ਼ਾ ਆ ਗਿਆ ਤਾਂ ਇਸ ਨੂੰ ਵੀ ਜਾਇਜ਼ ਕਰਾਰ ਦਿਓ। ਇਹ ਸਮੇਂ ਦੇ ਹਾਕਮ ਵਿਧਾਨ ਸਭਾ 'ਚ ਨਸ਼ਿਆਂ ਦੀ ਮੰਗ ਕਰ ਰਹੇ, ਕਿਸ ਤਰ੍ਹਾਂ ਆਪਾਂ ਗਰਕ ਚੁੱਕੇ ਆ। ਸੋ ਸਤਿਕਾਰਯੋਗ ਵੀਰੋ, ਪੰਜਾਬੀ, ਸਿੱਖ ਸਾਰੇ ਇੱਕੋ ਹੈ। ਬਰਨਾਲਾ ਸ਼ਹਿਰ 'ਚ ਵੱਡੇ ਤਾਦਾਦ 'ਚ ਹਿੰਦੂ ਵੀਰ ਵਸਦੇ ਨੇ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਸਿੰਘ ਸਾਜਿਆ, ਕਾਸ ਵਾਸਤੇ ਸਾਜਿਆ? ਹਿੰਦੂ ਭਰਾਵਾਂ ਦੀ ਰੱਖਿਆ ਵਾਸਤੇ। ਜਦੋਂ ਔਰੰਗਜ਼ੇਬ ਜਨੇਊ ਲਾ ਕੇ ਹਿੰਦੂਆਂ ਨੂੰ ਮੁਸਲਮਾਨ ਬਣਾ ਕੇ ਪ੍ਰਸ਼ਾਦਾ ਪਾਣੀ ਛਕਦਾ ਸੀ, ਤਾਂ ਉਦੋਂ ਗੁਰੂ ਤੇਗ ਬਹਾਦਰ ਨੇ ਸੀਸ ਦਿੱਤਾ। ਗੁਰੂ ਗੋਬਿੰਦ ਸਿੰਘ ਸ਼ਹੀਦੀਆਂ ਪਾਈਆਂ। ਸਾਡੇ ਗੁਰੂਆਂ ਪੀਰਾਂ ਨੇ ਤਾਂ ਰੱਖਿਆ ਹੀ ਹਿੰਦੂ ਧਰਮ ਦੀ ਕੀਤੀ ਹੈ ਹੁਣ ਤੱਕ। ਪਰ ਮੈਂ ਹੁਣ ਹਿੰਦੂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਪੰਜਾਬ ਕੋਈ ਛੋਟੀ ਮੋਟੀ ਚੀਜ਼ ਨਹੀਂ, ਪੰਜਾਬੀ ਕੋਈ ਛੋਟੀ ਮੋਟੀ ਚੀਜ਼ ਨਹੀਂ, ਸਿੱਖ ਕੋਈ ਛੋਟੀ ਮੋਟੀ ਚੀਜ਼ ਨਹੀਂ। ਕਿੱਥੇ ਤੱਕ ਰਾਜ ਸੀ ਪੰਜਾਬੀਆਂ ਦਾ, ਕਿੱਥੇ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ? ਕਾਬਲ, ਕੰਧਾਰ, ਲੱਦਾਖ, ਲਾਲ ਕਿਲੇ ਤੇ ਸਾਡਾ ਝੰਡਾ ਝੂਲਦਾ ਸੀ। ਸੋ ਇਹ ਸ਼ਕਤੀ ਨੂੰ ਸਮੇਂ ਦੀਆਂ ਸਰਕਾਰਾਂ ਨੇ ਛੋਟਾ ਕੀਤਾ, ਬੜੀ ਰਾਜਨੀਤਿਕ ਤਰੀਕੇ ਨਾਲ ਛੋਟਾ ਕੀਤਾ। ਕਿਸ ਤਰ੍ਹਾਂ? ਕਿੰਨੀਆਂ ਸੀਟਾਂ ਅੱਜ ਪੰਜਾਬ ਦੀਆਂ? 13, ਸਿਰਫ 13 ਸੀਟਾਂ। 13 ਨਾਲ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਕੋਈ ਫਰਕ ਨਹੀਂ ਪੈਂਦਾ। ਨਾ ਤਾਂ 13 ਨਾਲ ਕੋਈ ਸਰਕਾਰ ਬਣਦੀ ਹੈ, ਨਾ 13 ਨਾਲ ਕੋਈ ਸਰਕਾਰ ਡਿੱਗਦੀ ਹੈ। ਉਸ 13 ਚੋਂ ਤੁਹਾਡੇ ਪੰਜਾਬੀਆਂ ਦੀ ਗੱਲ ਕਰਨ ਵਾਲਾ ਕੌਣ? ਕੱਲਾ ਤੇ ਕੱਲਾ ਸਰਦਾਰ ਸਿਮਰਨਜੀਤ ਸਿੰਘ ਮਾਨ। ਜਦੋਂ 12 ਪਰਚੇ ਮੇਰੇ ਤੇ ਹੋਏ, ਲੱਖੇ ਸਿਧਾਣੇ ਤੇ ਤਸ਼ੱਦਦ ਹੁੰਦਾ, ਭਾਮੇ ਤੇ ਤਸ਼ੱਦਦ ਹੁੰਦਾ, ਹੋਰ ਕਿਸੇ ਗਰੀਬ ਦੀ ਗੱਲ ਹੁੰਦੀ ਆ ਤਾਂ ਆ ਕੇ ਖੜ ਜਾਂਦੇ ਆ ਉਹਦੇ ਹੱਕਾਂ ਵਾਸਤੇ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਅਸੀਂ ਤੁਹਾਡੇ ਬਾਰੇ ਗੱਲ ਕਰ ਰਹੇ ਹਾਂ, ਨੌਜਵਾਨ ਦੇਖਿਓ, ਇਹ ਹੱਥ ਸਾਡੇ ਸਿਰ ਤੋਂ ਨਾ ਚੱਕ ਦਿਓ, ਬੜਾ ਪਛਤਾਓਗੇ। ਸੋ ਅੱਜ ਤੁਹਾਡੀ ਭਰੀ ਸਭਾ 'ਚ ਇੱਕੋ ਬੇਨਤੀ ਕਰਕੇ ਗਿਆ ਝੋਲੀ ਚੱਟ ਕੇ, ਸਿੱਖਾਂ ਦੀ ਗੱਲ ਕਰਨ ਵਾਲਾ, ਪੰਜਾਬ ਦੀ ਗੱਲ ਕਰਨ ਵਾਲਾ ਦਿੱਲੀ ਲੋਕ ਸਭਾ 'ਚ ਜਾਣਾ ਚਾਹੀਦਾ, ਸਰਦਾਰ ਸਿਮਰਨਜੀਤ ਸਿੰਘ ਮਾਨ। ਆ ਗਿਆ ਸੁਖਪਾਲ ਸਿੰਘ ਖਹਿਰਾ। ਖਹਿਰੇ ਦੀ ਜੇ ਮੈਂ ਗੱਲ ਕਰਾਂ ਤਾਂ ਇੱਕੋ ਇੱਕੋ ਮਕਸਦ ਉਹਦਾ ਲੱਗਦਾ ਵੀ ਵੋਟ ਕੱਟ ਕੇ ਆਮ ਆਦਮੀ ਨੂੰ ਜਿਤਾਉਣਾ। ਸੋ ਖਹਿਰਾ ਸਾਹਿਬ ਦਾ ਅਸੀਂ ਬੜਾ ਸਤਿਕਾਰ ਕਰਦੇ ਸੀ, ਕਿਤੇ ਹੋਰ ਖੜਾ ਹੁੰਦਾ ਤਾਂ ਜਾਂਦੇ, ਪਰ ਅੱਜ ਅਸੀਂ ਹਰ ਪਾਰਟੀ ਦੇ ਨਾਲ ਖੜੇ ਸੀ। ਪਿਛਲੇ ਸਮੇਂ 'ਚ ਕਾਂਗਰਸ ਨਾਲ ਵੀ ਮੈਂ ਖੜਾ ਸੀ, ਪਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਗੱਲ ਕਹੀ ਸੀ, ਮੈਂ ਥੋੜਾ ਜਿਹਾ 2 ਮਿੰਟ ਵੱਧ ਲੈ ਗਿਆ। ਪਿਛਲੀਆਂ ਇਲੈਕਸ਼ਨਾਂ 'ਚ ਇੱਕ ਗੱਲ ਕਹੀ ਸੀ, ਮੇਰੇ ਆਪਣੇ ਮੈਨੂੰ ਹਰਾ ਦਿੰਦੇ ਆ। ਇਹ ਮਿਹਣਾ ਇੱਥੇ ਵੱਜਿਆ ਸੀ। ਉਸ ਦਿਨ ਤਾਂ ਬਿਨ ਸ਼ਰਤ ਇਹਨਾਂ ਨਾਲ ਤੁਰਿਆ ਵਾ। ਤੇ ਜੇ ਗ੍ਰਾਂਟਾਂ ਦੀ ਗੱਲ ਕਰਾਂ ਭਾਈ, ਕਰੋੜਾਂ ਅਰਬਾਂ ਦੀ ਗ੍ਰਾਂਟ ਲੈ ਕੇ ਆ ਗਏ। 92 ਕਰੋੜ ਦੀ ਗ੍ਰਾਂਟ ਤੁਹਾਡੇ ਹਸਪੀਟਲ ਵਾਸਤੇ ਲਈ ਹੈ। ਆਏ ਸੀ ਉਦਘਾਟਨ ਕਰਨ, ਮੀਤ ਹੇਅਰ ਨੇ ਰੋਕਿਆ, ਸ਼ਰੇਆਮ ਰੋਕਿਆ। ਸੋ ਸਤਿਕਾਰਯੋਗ ਵੀਰੋ, ਹੱਥ ਜੋੜ ਕੇ ਕੀ ਤੁਹਾਡੇ ਆਉਣ ਵਾਲੇ ਬੱਚਿਆਂ ਵਾਸਤੇ, ਤੁਹਾਡੇ ਭਵਿੱਖ ਵਾਸਤੇ, ਨੌਜਵਾਨੀ ਵਾਸਤੇ ਬੇਨਤੀ ਕਰਕੇ ਜਾਣਾ ਵੀ ਪੰਜਾਬ ਦੀ ਸੱਤਾ ਤੇ ਆਮ ਆਦਮੀ ਕਦੇ ਵੀ ਨਹੀਂ। ਭਾਈ ਦੀਪ ਸਿੱਧੂ ਕਹਿ ਗਿਆ, ਮੂਸੇਵਾਲਾ ਕਹਿ ਗਿਆ, ਮਾਨ ਸਾਹਿਬ ਦੀ ਮਦਦ ਕਰ ਗਿਆ, ਪਰ ਕੀ 1.5 ਸਾਲ ਬਾਅਦ ਆਪਾਂ ਭੁੱਲ ਗਏ? ਕੀ ਇਹੀ ਕਹਾਣੀ ਬੰਦ ਕਰਨੀ ਸੀ? ਸਵਾ ਸਾਲ ਵਾਸਤੇ ਸਿੱਖ ਕੌਮ ਦਾ ਮਹਾਨ ਆਗੂ ਲੋਕ ਸਭਾ ਜਾਵੇ, 5 ਸਾਲ ਵਾਸਤੇ ਆਉਣ ਵਾਲਾ ਸਮੇਂ ਟਾਈਮ ਦਿਓ ਤੇ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹੈ। ਮੈਨੂੰ ਪੂਰਾ ਪਤਾ ਹੈ, ਵਾਅਦਾ ਹੈ, ਤੁਹਾਡੇ ਤੋਂ ਵਾਅਦਾ ਲੈ ਕੇ ਜਾਣਾ ਵੀ ਤੁਸੀਂ ਜਿੰਨੇ ਆਏ ਹੋ ਸਤਿਕਾਰ ਕਰਦੇ ਹੋ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ। ਪਿੱਛੇ ਜਿਹੇ ਨੰਗਲ ਪਿੰਡੋਂ ਆਇਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਦੋਸਤੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਮੂਹਰੇ ਮੈਂ ਕੀ ਕਹਾਂ। ਇੱਕ ਸੂਰਜ ਨੂੰ ਦੀਵਾ ਦਿਖਾਉਣਾ ਹੋਊ, ਇਹਨਾਂ ਦੀ ਪ੍ਰਸ਼ੰਸਾ ਮੇਰੇ ਵਰਗੇ ਅਦਨੇ ਦੇ ਮੂੰਹ ਤੋਂ ਕਰਨਾ। ਸਾਰਾ ਪਿੰਡ ਦਰਾਂ 'ਚ ਖੜਾ ਸੀ ਜਦੋਂ ਆ ਰਹੇ ਸੀ, ਜਿਸ ਤਰ੍ਹਾਂ ਕੋਈ ਮਹਾਰਾਜਾ ਰਾਜਾ ਆਉਂਦਾ ਨਾ, ਇਸ ਤਰ੍ਹਾਂ ਦੀ ਅਟੈਂਸ਼ਨ ਮਿਲੀ ਬੀਬੀਆਂ ਵੱਲੋਂ, ਲੋਕਾਂ ਵੱਲੋਂ, ਦੋਸਤਾਂ ਵੱਲੋਂ। ਸੋ ਸਤਿਕਾਰਯੋਗ ਵੀਰੋ, ਅੰਤ ਵਿੱਚ ਤੁਹਾਡੇ ਤੋਂ ਇਹੀ ਵਾਅਦਾ ਵੀ ਤੁਹਾਡੀ ਵੋਟ ਤਾਂ ਪਵੇਗੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਪਰ ਇੱਕ ਇੱਕ ਨੌਜਵਾਨ ਨੇ 100-100, 200-200 ਵੋਟਾਂ ਆਪਣੇ ਨਾਲ ਜੋੜਨੀਆਂ। ਕੁਝ ਨਾਅਰੇ ਲਾਉਣਾ ਤੇ ਹੱਥ ਖੜੇ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਆਪਾਂ ਹੌਸਲਾ ਵਧਾਈਏ। ਹੱਥ ਖੜੇ ਕਰਕੇ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ! ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ! ਆਵਾਜ਼ ਦੋ ਹਮ ਏਕ ਹੈ, ਆਵਾਜ਼ ਦੋ ਹਮ ਏਕ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।